ਇਹ ਖਬਰ ਫਤਿਹਗੜ੍ਹ ਸਾਹਿਬ ਦੇ ਖੇੜੀ ਨੌਨ ਸਿੰਘ ਇਲਾਕੇ ਦੇ ਵਿੱਚ ਪੈਂਦੇ ਪਿੰਡ ਮੁਸਤਫਾਬਾਦ ਤੋਂ ਸਾਹਮਣੇ ਆਈ, ਜਿੱਥੇ ਚਾਕਲੇਟ ਖਾਣ ਦੇ ਨਾਲ 3 ਸਾਲ ਦੇ ਮਾਸੂਮ ਬੱਚੇ ਦੀ ਜਾਨ ਜਾਣ ਦੀ ਦੁਖਦ ਖਬਰ ਦਾ ਪਤਾ ਲੱਗਿਆ। ਪਰਿਵਾਰ ਨੇ ਦੱਸਿਆ ਕਿ ਬੱਚੇ ਦੀ ਜਾਨ ਚਾਕਲੇਟ ਖਾਣ ਕਰਕੇ ਗਈ ਹੈ। ਪੁਲਿਸ ਦੇ ਵੱਲੋਂ 174 ਦੀ ਫਿਲਹਾਲ ਕਾਰਵਾਈ ਕਰਨ ਤੋਂ ਬਾਅਦ ਅਗਲੀ ਜਾਂਚ ਪੜਤਾਲ ਜਾਰੀ ਹੈ ਤਾਂ ਜੋ ਅਸਲ ਕਾਰਨਾਂ ਦਾ ਪਤਾ ਲੱਗ ਸਕੇ। ਖੇੜੀ ਨੌਦ ਸਿੰਘ ਦੇ ਪਿੰਡ ਮੁਸਤਫਾਬਾਦ ਦੇ ਵਾਸੀ ਸਰਵਣ ਸਿੰਘ ਨੇ ਇਸ ਮੌਕੇ ਤੇ ਕਿਹਾ ਕਿ ਉਹਨਾਂ ਦਾ 3 ਸਾਲਾ ਪੋਤਾ ਫਤਿਹ ਸਿੰਘ, ਜੋ ਕਿ ਮੰਗਲਵਾਰ ਨੂੰ ਪਿੰਡ ਦੀ ਦੁਕਾਨ ਤੋਂ ਹੀ ਚਾਕਲੇਟ ਖਰੀਦਣ ਗਿਆ ਸੀ, ਇਸ ਨੂੰ ਖਾਣ ਤੋਂ ਕੁਝ ਸਮੇਂ ਬਾਅਦ ਹੀ ਬੱਚੇ ਦਾ ਸਰੀਰ ਨੀਲਾ ਹੋਣ ਲੱਗ ਪਿਆ ਅਤੇ ਉਹ ਤੁਰੰਤ ਹੀ ਨਜ਼ਦੀਕੀ ਹਸਪਤਾਲ ਉਸ ਨੂੰ ਲੈ ਕੇ ਪਹੁੰਚੇ। ਇਸ ਤੋਂ ਬਾਅਦ ਉਸ ਨੂੰ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਮਾਸੂਮ ਬੱਚੇ ਨੂੰ ਮ੍ਰਿਤਕ ਐਲਾਨਿਆ ਗਿਆ। ਦੁਖੀ ਦਾਦਾ ਸਰਵਣ ਸਿੰਘ ਨੇ ਇਹ ਵੀ ਦੱਸਿਆ ਕਿ ਉਹਨਾਂ ਦਾ ਪੋਤਾ ਵਾਪਸ ਨਹੀਂ ਆ ਸਕਦਾ, ਪਰ ਉਹਨਾਂ ਨੇ ਹੋਰ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਚਾਕਲੇਟ ਜਾਂ ਫਿਰ ਹੋਰ ਗੈਰ ਸਿਹਤਮੰਦ ਚੀਜ਼ਾਂ ਨਾ ਖਾਣ ਦਿੱਤੀਆਂ ਜਾਣ। ਸਰਵਣ ਸਿੰਘ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਬੱਚੇ ਦੀ ਮ੍ਰਿਤਕ ਦੇਹ ਅੱਗੇ ਭੇਜ ਦਿੱਤੀ ਗਈ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਆਖਿਰਕਾਰ ਚਾਕਲੇਟ ਦੇ ਵਿੱਚ ਅਜਿਹਾ ਕੀ ਸੀ ਕਿ ਬੱਚੇ ਦੀ ਜਾਨ ਗਈ। ਰੋਂਦੇ ਕੁਰਲਾਉਂਦੇ ਦਾਦੇ ਨੇ ਦੱਸਿਆ ਕਿ ਉਸ ਦਾ ਪੁੱਤ, ਜੋ ਕਿ ਇਸ ਮਾਸੂਮ ਬੱਚੇ ਦਾ ਪਿਤਾ ਹੈ, ਉਹ ਮਲੇਸ਼ੀਆ ਦੇ ਵਿੱਚ ਗਿਆ ਹੋਇਆ ਹੈ। ਵਿਦੇਸ਼ ਤੋਂ ਵਾਪਸ ਆਉਣ ਤੋਂ ਬਾਅਦ ਹੀ ਬੱਚੇ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਤੇ ਘਰ ਦੇ ਵਿੱਚ ਮੌਜੂਦ ਉਸ ਦੀ ਮਾਂ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੈ। ਪਿਤਾ ਮੰਗਲਵਾਰ ਰਾਤ ਤੱਕ ਪਿੰਡ ਪਹੁੰਚ ਜਾਣਗੇ ਅਤੇ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਬੁੱਧਵਾਰ ਨੂੰ ਬੱਚੇ ਦਾ ਸੰਸਕਾਰ ਕੀਤਾ ਜਾਣਾ ਹੈ। ਪਰ ਇਸ ਦੁਖਦ ਘਟਨਾ ਦੀ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰ ਚਿੰਤਾ ਦੇ ਵਿੱਚ ਨੇ ਅਤੇ ਚਾਹੁੰਦੇ ਨੇ ਕਿ ਛਾਣਬੀਣ ਗੰਭੀਰਤਾ ਦੇ ਨਾਲ ਅਤੇ ਡੂੰਘਾਈ ਦੇ ਨਾਲ ਕੀਤੀ ਜਾਵੇ ਤਾਂ ਜੋ ਹਰ ਇੱਕ ਪੱਖੋਂ ਇਹ ਪਤਾ ਲਗਾਇਆ ਜਾ ਸਕੇ ਕਿ ਚਾਕਲੇਟ ਦੇ ਵਿੱਚ ਅਜਿਹਾ ਕੀ ਸੀ ਕਿ ਉਹਨਾਂ ਦੇ 3 ਸਾਲ ਦੇ ਮਾਸੂਮ ਬੱਚੇ ਦੀ ਇਸ ਦੇ ਨਾਲ ਜਾਨ ਚਲੀ ਗਈ।
ਪੋਤਾ ਫਤਿਹ ਸਿੰਘ ਦੁਕਾਨ ਤੋਂ ਚਾਕਲੇਟ ਲੈਣ ਗਿਆ। ਚਾਕਲੇਟ ਲਿਆਉਣ ਤੋਂ ਬਾਅਦ ਘਰ ਲਿਆ ਕੇ ਖਾਧੀ ਹੈ। ਖਾਣ ਤੋਂ ਬਾਅਦ ਉਹ ਨੀਲਾ ਹੋਣ ਲੱਗਿਆ, ਸਾਹ ਘਟਣ ਲੱਗਿਆ ਤੇ ਅਸੀਂ ਸਾਰੇ ਫਤਿਹਗੜ੍ਹ ਸਾਹਿਬ ਲੈ ਕੇ ਆਏ ਤੇ ਫਤਿਹਗੜ੍ਹ ਸਾਹਿਬ ਔਨ the spot ਹੈ ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ। ਅਸੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪੋਤਾ ਉਹ ਤਾਂ ਹੁਣ ਨਹੀਂ ਦੁਨੀਆ ਤੋਂ ਆਉਣਾ, ਲੇਕਿਨ ਹੋਰ ਜਿਹੜੇ ਮਾਤਾ ਪਿਤਾ ਨੇ ਉਹ ਅਵੇਅਰ ਹੋਣ ਵੀ ਜਿਹੜੀਆਂ ਦੋ ਨੰਬਰ ਦੀਆਂ ਚੀਜ਼ਾਂ ਜਾਂ ਜਿਹੜੀਆਂ ਕੰਪਨੀ ਤੋਂ ਬਿਨਾਂ ਦੀਆਂ ਚੀਜ਼ਾਂ ਵੀ ਉਹ ਨਾ ਖਾਧੀਆਂ ਜਾਣ ਤਾਂ ਕਿ ਆਪਣੇ ਜਿਹੜੇ ਬੱਚੇ ਨੇ ਉਹ ਸੁਰੱਖਿਅਤ।
ਹੁਣ ਕੀ ਕਾਰਵਾਈ ਕਰਾ ਰਹੇ ਹੋ ਤੁਸੀਂ?
ਹੁਣ ਅਸੀਂ ਉਹਨਾਂ ਦਾ ਕਰ ਰਹੇ ਹਾਂ ਵੀ ਤਾਂ ਕਿ ਕੋਈ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ, ਕੋਈ ਪਤਾ ਲੱਗ ਸਕੇ ਵੀ ਬਾਕੀ ਇਸ ਖਾਣ ਨਾਲ ਹੀ ਹੋਇਆ, ਵੀ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ। ਪੋਤਾ ਫਤਿਹ ਸਿੰਘ ਦੁਕਾਨ ਤੋਂ ਚਾਕਲੇਟ ਲੈਣ ਗਿਆ। ਚਾਕਲੇਟ ਲਿਆਉਣ ਤੋਂ ਬਾਅਦ ਘਰ ਲਿਆ ਕੇ ਖਾਧੀ ਹੈ। ਖਾਣ ਤੋਂ ਬਾਅਦ ਉਹ ਨੀਲਾ ਹੋਣ ਲੱਗਿਆ, ਸਾਹ ਘਟਣ ਲੱਗਿਆ ਤੇ ਅਸੀਂ ਸਾਰੇ ਫਤਿਹਗੜ੍ਹ ਸਾਹਿਬ ਲੈ ਕੇ ਆਏ ਤੇ ਫਤਿਹਗੜ੍ਹ ਸਾਹਿਬ ਔਨ the spot ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ। ਅਸੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪੁੱਤ ਆ ਉਹ ਤਾਂ ਹੁਣ ਨਹੀਂ ਦੁਨੀਆ ਤੋਂ ਹੁਣ, ਲੇਕਿਨ ਹੋਰ ਜਿਹੜੇ ਮਾਤਾ ਪਿਤਾ ਨੇ ਉਹ ਅਵੇਅਰ ਹੋਣ ਵੀ ਜਿਹੜੀਆਂ ਦੋ ਨੰਬਰ ਦੀਆਂ ਚੀਜ਼ਾਂ ਜਾਂ ਜਿਹੜੀਆਂ ਕੰਪਨੀ ਤੋਂ ਬਿਨਾਂ ਦੀਆਂ ਚੀਜ਼ਾਂ ਵੀ ਉਹ ਨਾ ਖਾਧੀਆਂ ਜਾਣ, ਤਾਂ ਕਿ ਆਪਣੇ ਜਿਹੜੇ ਬੱਚੇ ਨੇ ਉਹ ਸੁਰੱਖਿਅਤ।
ਹੁਣ ਕੀ ਕਾਰਵਾਈ ਕਰਾ ਰਹੇ ਹੋ ਤੁਸੀਂ?
ਹੁਣ ਅਸੀਂ ਉਹਨਾਂ ਦਾ ਆ ਰਹੇ ਹਾਂ ਵੀ ਤਾਂ ਕਿ ਕੋਈ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ, ਕੋਈ ਪਤਾ ਲੱਗ ਸਕੇ ਵੀ ਬਾਕੀ ਇਸ ਖਾਣ ਨਾਲ ਹੀ ਹੋਇਆ, ਵੀ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ।